ਸਾਰਿਆਂ ਨੂੰ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ, ਹਰ ਇੱਕ ਨੂੰ ਦਾ ਪਰਿਵਾਰ ਵਧਾਵੇ, ਹਰ ਇੱਕ ਨੂੰ ਪਰਮਾਤਮਾ ਧੀਆਂ ਪੁੱਤਾਂ ਦੀ ਦਾਤ ਬਖਸ਼ੇ। ਤੇ ਮੈਂ ਬਣਾ ਰਹੀ ਸੀ ਰੋਟੀ ਤੇ ਅੱਜ ਮੈਂ ਬਣਾਈਆਂ ਜੀ ਨਾਰੀਅਲ ਦੀਆਂ ਪਿੰਨੀਆਂ, ਠੀਕ ਹੈ। ਤੇ ਪਰ ਮੈਂ ਇਹਦੀ ਵੀਡੀਓ ਨਹੀਂ ਬਣਾਈ ਕਿਉਂਕਿ ਮੈਂ ਪਹਿਲੀ ਦਫਾ ਬਣਾਈਆਂ, ਮੈਨੂੰ ਇਸ ਮੈਥੋਂ ਨਾ ਵਧੀਆ ਬਣੀਆਂ। ਤੇ ਹੁਣ ਦੂਜੀ ਦਫਾ ਬਣਾਈਆਂ, ਦੂਜੀ ਵਾਰ ਬਣਾਈਆਂ, ਉਦੋਂ ਵੀਡੀਓ ਬਣਾਵਾਂਗੇ। ਤੇ ਉਹ ਬੈਠਾ ਜਿੰਮਾ, ਮੈਂ ਬਣਾਉਂਦੀ ਰੋਟੀ। ਰੋਟੀ ਦਾ ਮਾਰਾ ਹੁਣ ਜਿੰਮੂ ਬੈਠਾ ਵਾ, ਮੈਂ ਚੋਪੜ ਬੈਠੀ ਤੇ ਚੋਪੜੀ ਖਾਂਦੀ ਨਹੀਂ, ਤੇ ਸਰਦਾਰ ਜੀ ਰੋਟੀ ਖਾਈ ਜਾਂਦੇ ਆ ਤੇ ਉਹਨਾਂ ਨੂੰ ਫੜਾਉਂਦੀ। ਤੇ ਅੱਜ ਇੰਨੀ ਠੰਡੀ ਹਵਾ ਸੀ, ਸਵੇਰੇ ਅਸੀਂ ਜਿੰਮੀ ਨੂੰ ਘੁਮਾਉਣ ਗਏ। ਮੈਨੂੰ ਕੱਲ੍ਹ ਬੁਖਾਰ ਹੋ ਗਿਆ, ਕੱਲ੍ਹ ਵੀ, ਤੇ ਭਾਈ ਮੈਨੂੰ ਤਾਂ ਕੈਨੇਡਾ ਜਾਣਾ। ਮੈਂ ਕਿਹਾ ਉੱਥੇ ਐਂ ਠੰਡੀ ਠੰਡੀ ਚੱਲਦੀ ਹੁੰਦੀ ਆ। ਗੜੇ ਗੁੜੇ ਪੈ ਗਏ ਨਾ ਕੱਲ੍ਹ ਵੀ ਕਿਤੇ, ਰਾਤ ਵੀ ਕਿਤੇ ਗੜੇ ਪੈ ਗਏ। ਪਹਿਲਾਂ ਪਏ ਸੀ ਇੱਕ ਦਿਨ, ਦੋ ਦਿਨ ਪਹਿਲਾਂ ਪਏ ਸੀ, ਰਾਤ ਵੀ ਕਿਤੇ ਪਏ। ਤੇ ਮੈਂ ਕਿਹਾ ਵੀ ਉੱਥੇ ਐਂ ਬਾਹਰ ਚੱਲਦੀ ਹੁੰਦੀ ਹਵਾ ਆਪਣੇ ਕੈਨੇਡਾ 'ਚ ਠੰਡੀ ਠਾਰ। ਉਦੋਂ ਥੋੜ੍ਹੀ ਜਿਹੀ ਘੱਟ ਹੋ ਗਈ, ਬਸ ਉਵੇਂ ਸੀ ਹੱਥ ਪੈਰ ਠਰਦੇ। ਤੇ ਊਂ ਦੇਖ ਲਾ ਵੀ ਇੰਨੀਆਂ ਹਲਕੀਆਂ ਹਲਕੀਆਂ ਨਾ, ਬਸ ਥੋੜ੍ਹਾ ਜਿਹਾ ਮਿੱਠੇ ਦੀ ਹੁੰਦੀ ਆ। ਤੇ ਉਹ ਇੰਨਾ ਹਲਕਾ ਨਾਰੀਅਲ ਹੁੰਦਾ ਵੀ ਐਂ ਨਹੀਂ ਜਿਵੇਂ ਪੇਟ ਜਿਹਾ ਨਹੀਂ ਵੀ ਐਂ ਦਿਲ ਜਿਹਾ ਨਹੀਂ ਭਰਦਾ, ਜਿਵੇਂ ਮਨ ਜਿਹਾ ਭਰ ਜਾਂਦਾ ਹੁੰਦਾ, ਐਂ ਨਹੀਂ ਹੁੰਦਾ ਗਾ ਵੀ ਇੰਨੀ ਵਧੀਆ ਉਹ ਆ, ਹਲਕਾ ਹੈ। ਵੈਸੇ ਗਰਮੀ 'ਚ ਵੀ ਵਧੀਆ, ਪਰ ਮਿੱਠਾ ਘੱਟ ਰੱਖਣਾ ਪਿਆ, ਮਿੱਠੇ ਤੋਂ ਘਬਰਾਹਟ ਹੁੰਦੀ ਆ ਜ਼ਿਆਦਾ। ਤੇ ਜਿੰਮੂ ਬੈਠਾ, ਉਹ ਬੈਠਾ। ਜਦੋਂ ਮੈਂ ਪਿੰਨੀਆਂ ਬਣਾਉਂਦੀ ਸੀ ਉਦੋਂ ਵੀ ਮੇਰੇ ਕੋਲ ਇੱਥੇ ਬੈਠੀ ਜਮਾਂ। ਹੁਣ ਮੈਂ ਰੋਟੀ ਬਣਾਉਂਦੀ, ਹੁਣ ਉਹ ਪੈ ਗਈ ਬੈਠੀ ਬੈਠੀ, ਦੇਖ ਲਓ। ਤੇ ਰੋਟੀ ਖਾਣੀ ਆ ਓਏ ਮਿਮੂ? ਰੋਟੀ ਖਾਊਗਾ ਬੁੱਗੂ। ਚਲੋ ਜੀ, ਮੈਂ ਰੋਟੀ ਬਣਾ ਕੇ ਇਹਨੂੰ ਵੀ ਖਵਾਉਣੀ ਆ। ମୁଁ ਚੱਲਿਆ ਘੁੰਮਣੀ ਕਰਨ ਜਿੰਮੂ ਤੇ ਹਰਜੋਤ ਤੇ ਮੈਂ। ਚੱਕ ਹਰਜੋਤ, ਆ ਚੱਕ ਉਹ ਡੰਡਾ ਚੱਕੀ ਲੈ ਵੀ ਜਿੰਮੂ। ਟਾਈਮ ਹੋ ਗਿਆ ਨੌ, ਸਾਢੇ ਨੌ ਹੋ ਗਿਆ ਨਾ ਸ਼ਾਮ ਦੇ, ਰਾਤ ਦੇ ਸਾਢੇ ਨੌ।
ਹਾਂਜੀ।
ਹਾਏ ਹਰਜੋਤ, ਠੰਡ।
ਠੰਡ ਤਾਂ ਹੈਗੀ ਹੈ, ਲੱਗਦਾ ਗੜੇ ਗੁੜੇ ਪਏ ਕਿਤੇ।
ਗੜੇ ਪਏ ਕਿਤੇ। ਆਹ ਠੰਡ ਮਾਰੂਗੀ।
ਹੂੰ।
ਸਿਰ ਤੇ ਨਹੀਂ ਕੁਛ ਲੈਂਦਾ,
ਮੈਂ ਵੀ ਅੱਜ ਸੂਰਮਾ ਪੱਗ ਨਹੀਂ ਬੰਨ ਕੇ।
ਸਿਰ ਤੇ ਤਾਂ ਕੁਛ ਲੈਣਾ ਚਾਹੀਦਾ। ਲੈ ਮੈਨੂੰ ਫੜਾ ਡੰਡਾ।
ਸਿਰ ਤੇ ਪੱਗ ਤੋਂ ਇਲਾਵਾ ਕੁਝ ਨਹੀਂ ਲੈਂਦਾ ਜੀ ਮੈਂ।
ਭੱਜੇ ਭੱਜੇ ਭੱਜੇ, ਕਿੱਧਰ ਗਈ? ਇੱਕ ਸਾਈਡ ਤੇ ਚੱਲ।
ਗੱਲ ਸੁਣ ਵੱਡੀਏ ਭਰਜਾਈ ਐਂਟੀ ਜੀ।
ਅੱਛਾ, ਕਿੱਥੇ ਚੱਲਿਆ?
ਗਾਣਾ ਗੁਣਾ ਤਾਂ ਗਾ ਹੀ ਸਕਦੀ ਹਾਂ।
ਆਹੋ।
ਗੱਲ ਸੁਣ ਵੱਡੀਏ ਭਰਜਾਈ।
ਜਿੰਮੂ, ਇੱਧਰ ਆ ਜਾ।
ਚੱਲ।
ਚੱਲ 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 ਚੱਲ, ਆ ਜਾ। ਚੱਲ ਕਰ ਲੈਂਦੇ ਸੁਸੂ ਕਰਨਾ, ਸੁਸੂ ਹੀ ਕਰਨਾ ਇਹਨੇ, ਹੋਰ ਕੁਛ ਨਹੀਂ ਕਰਨਾ।
ਬਰਸ਼ ਕਰੂਗੀ ਜੀ।
ਨਹੀਂ ਨਹੀਂ, ਸ਼ਾਮ ਨੂੰ ਕਰੇ।
ਇਹ
ਹੋਰ ਬਸ ਮੁੜ ਗਏ, ਠੰਡ ਬਹੁਤ ਹੈ।
ਕੋਈ ਨਹੀਂ ਜੀ, ਉਹ ਵੀਡੀਓ ਬਣਾਉਣ ਲੱਗ ਗਈ ਜੀ, ਅਗਲਾ ਕਹੂਗਾ ਛੇਤੀ ਮੁੜ ਗਏ।
ਉਹੀ ਦਸ ਮਿੰਟ ਟੀਵੀ ਦੇਖ ਲੈਂਦੇ, ਆ ਜਾ।
ਆਪਣਾ ਲੋਕੇਸ਼ਨ ਤਾਂ ਚੈੱਕ ਕਰਾਈਏ।
ਨਹੀਂ ਨਹੀਂ, ਲੋਕੇਸ਼ਨ ਤਾਂ ਮੈਂ ਕਈ ਵਾਰ ਸੁਬਾਹ ਵੀ ਇੱਧਰ ਬਣਾਉਂਦੀ ਹੁੰਦੀ ਆ। ਆ ਸਾਡੇ ਨਵਾਂ ਮਕਾਨ ਬਣ ਰਿਹਾ, ਹੁਣੇ ਹੀ ਬਣ ਰਿਹਾ, ਠੀਕ ਹੈ। ਤੇ ਇੱਧਰ ਵੀ ਸਾਡੇ ਪਲਾਟ ਕੱਟੇ ਕੱਟਿਆ ਨਹੀਂ, ਕਿਸੇ ਨੇ ਖਰੀਦ ਲਿਆ।
ਇੱਕ ਇੱਧਰ ਸਾਡੇ ਨਵਾਂ ਪਲਾਟ ਕੱਟਿਆ ਜਾ ਰਿਹਾ।
ਉਹ ਕੁੱਤੇ ਜੇ ਬਹੁਤ ਭੈੜੇ ਆ ਜੀ, ਉਹਦੇ ਆ ਗਏ ਉਹਦੇ। ਹਾਏ ਦੇਖੀ, ਉਹਨੂੰ ਪਟਾਉਣਗੇ। ਭੱਜ ਕੇ ਜਾ, ਇਹਨਾਂ ਨੂੰ ਭਜਾ, ਮਾਰ ਇਹਨਾਂ ਦੇ ਹਰਜੋਤ ਉਹਨੂੰ ਵਿਚਾਰੀ ਨੂੰ ਨਾ, ਗਰੀਬਣੀ ਜੀ ਨੂੰ। ਜਿਮੂ ਤੂੰ ਆ ਜਾ, ਜਿਮੂ ਤੂੰ ਇੱਧਰ ਆ। ਅਰੇ ਨੂਰੀ ਸੀਗੀ, ਨੂਰੀ ਆ ਜਾ, ਨੂਰੀ ਆ। ਆ, ਕੀ ਹੋ ਗਿਆ? ਆ ਜਾ, ਆ ਜਾ, ਆ ਜਾ, ਉਰੇ ਆ ਜਾ, ਆ ਜਾ। ਹਾਏ ਹਾਏ, ਹੁਣ ਤੂੰ ਤੈਨੂੰ ਵੀ ਵੱਢਣਗੇ।
ਤੂੰ ਸਾਡੇ ਨਾਲ ਨਾਲ ਰਹਿ। ਹਾਂ ਹਾਂ, ਬਣ ਜਾ ਦੁੱਧ ਗੱਡੀ।
ਨੂਰੀ ਢਾਹ ਲਿਆ ਸੀ ਵਿਚਾਰੀ ਨੂੰ।
ਗਸ਼ਤ ਕਰਨ ਚੰਗੀ
ਨਹੀਂ ਜੇ ਆਪਾਂ ਨਾ ਹੁੰਦੇ ਨਾ ਕਿਤੇ ਤੇ ਉਹਨੂੰ ਖਾ ਜਾਂਦੇ।
ਨਹੀਂ।
ਆ ਉਹਦਾ ਆਹ ਉਹ ਦੇਖੀ, ਉਹ ਇੱਧਰ ਰਹਿੰਦਾ ਤੇ ਉਹ ਵੀ ਉਹਦੇ ਨਾਲ ਰਲ ਗਿਆ ਮਾਂ ਨਾਲ, ਉਹ ਜਿਹੜਾ ਕਾਲੂ।
ਆਪਦੀ ਮਾਂ ਨਾਲ ਰਲ ਗਈ।
ਹਾਂ, ਮਾਂ ਨਾਲ ਰਲ ਕੇ ਉਹ।
ਮੈਂ ਕਿਤੇ ਮਾਂ ਨਾਲ ਕੇ ਮੁੰਡੇ ਇਹ ਕੱਲੀ ਨੂੰ ਆ ਬੈਠਾ ਰਹਿਣਾ ਬੈਲੀ ਹੈ ਨਾ।
ਤੁਸੀਂ ਹਾਂ
ਇਹ ਜਦੋਂ ਖਾਂਦੀ ਹੁੰਦੀ ਹੈ ਨਾ, ਆਪਣੇ ਵਰਗੇ ਦੁੱਧ ਪੀਂਦੀ ਹੁੰਦੀ ਨੂਰੀ, ਉਦੋਂ ਬੋਲਦਾ ਨਹੀਂ ਹੁੰਦਾ ਜੀ।
ਹਾਂ ਨਾ ਨਾ।
ਦੇਖਿਓ ਆਂਟੀ, ਇਹਦੇ ਨਾਲ ਮੁਲਾਕਾਤ ਕਰੂਗੀ।
ਹਾਂ, ਉਰੇ ਆ ਜਾ, ਉਰੇ ਉਰੇ ਆ।
ਕਰੀ ਨਹੀਂ।
ਮੈਨੂੰ ਫੜਾਈ ਕਰ ਡੰਡਾ, ਮੈਨੂੰ ਫੜਾ। ਕੀ ਪ੍ਰੋਬਲਮ ਹੈ? ਹੈਂ, ਤੁਹਾਨੂੰ ਪ੍ਰੋਬਲਮ ਹੈ ਕੋਈ?
ਓਏ ਓਏ ਓਏ, ਪ੍ਰੋਬਲਮ ਕੀ ਹੈ ਤੁਹਾਡੀ?
ਕੀ ਪ੍ਰੋਬਲਮ? ਕੀ ਪ੍ਰੋਬਲਮ ਹੈ? ਕੀ ਹੈ, ਦੱਸ।
ਲੈ ਜਿੰਮੀ ਆਪ
ਹਾਂ, ਬਣਾਵਾ। ਅੱਛਾ, ਕੁੱਤੀ ਹੈ ਵੀ।
ਕੁੱਤੀ ਹੈ ਜੀ, ਮੈਨੂੰ ਤਾਂ ਆਪ ਹੁਣ ਪਤਾ ਲੱਗ।
ਲੈ ਵੀ, ਆਪਦੀ ਗਲੀ 'ਚ ਤਾਂ ਕੁੱਤਾ ਵੀ ਸ਼ੇਰ ਬਣ ਜਾਂਦਾ। ਤੂੰ ਸਾਡੇ ਆ ਉਧਰ ਕਰ। ਆ ਦੇਖੀ ਦੇਖੀ ਵੀ ਮੇਰੇ ਮਾਰਦੇ ਆ।
ਇੱਧਰ ਆਣਾ। ਹਾਂ, ਆ ਗਈ, ਆ ਗਈ ਜਿੰਮੇ।
ਆ ਜਾ, ਆ ਜਾ, ਆ ਜਾ। ਜਿਵੇਂ ਤੈਨੂੰ ਵੀ ਢਾਹ ਲੈਣਗੇ।
ਇਹ ਤੈਨੂੰ ਢਾ ਲੈਣਾ ਜਿੰਮੀ, ਛਡਾਉਣਾ ਵੀ ਨਹੀਂ ਤੈਨੂੰ ਕਿਸੇ ਨੇ।
ਹਾਂ, ਲੈ ਵੀ, ਦੂਰ ਦੂਰ ਤੱਕ ਲਾਈਟਾਂ ਹਨਾ। ਸੁਬਾਹ ਸੁਬਾਹ ਮੈਂ ਕਈ ਵਾਰ ਬਣਾਉਂਦੀ ਹੁੰਦੀ ਸੁਬਾਹ ਵੀਡੀਓ। ਅੱਜ ਸ਼ਾਮ ਜਿੰਮੀ ਤੈਨੂੰ ਵੱਢਣਗੇ, ਉਰੇ ਆ ਜਾ। ਉਹ ਦੇਖ ਸੀ, ਆ ਦੇ, ਹਾਈ ਹਾਈ, ਭੱਜੇ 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 ਜਿੰਮੀ।
ਓਏ ਆ ਜਾ ਭਰਾ।
ਨਾਲ ਤੇਰੇ ਤਾਂ ਦੰਦ ਵੱਜੇ, ਔਖਾ ਕੰਮ ਹੋ ਜੂ। ਉਰੇ ਆ ਜਾ, ਉਰੇ ਆ, ਕਹਿੰਦੀ ਜਿੰਮੀ।
ਹਾਂ ਚੱਲ
ਆ ਜਾ, ਆ ਜਾ, ਆ ਜਾ। ਇਹ ਬਹੁਤ ਜ਼ਿਆਦਾ ਠੰਡ ਹੈ।
ਇੱਧਰ।
ਆ ਜਾ, ਭੱਜੇ ਭੱਜੇ ਭੱਜੇ। ਮੈਂ ਕਹਿੰਦਾ ਇਹਨੂੰ ਛੱਡ ਹੀ ਦਈਏ ਇੱਕ ਵਾਰ, ਨੂੰ ਸੱਟ ਲੈਣ ਚੰਗਾ ਰਹੂ, ਚੰਗੀ ਰਹੂਗੀ।
ਕਾਹਨੂੰ ਵਿਚਾਰੀ ਦੇ ਦੰਦ।
ਇਹ ਯੂਪੀ ਚ ਅਸੀਂ ਜਦੋਂ ਗਏ ਆ ਨਾ, ਸੱਤ ਅੱਠ ਕੁੱਤਿਆਂ ਨੇ ਢਾਹ ਲਈ, ਮਸਾਂ ਛੁਡਾਈ ਅਸੀਂ ਸੱਤ ਪੰਜ ਛੇ ਜਣਿਆਂ ਨੇ।
ਹਾਂ ਜੀ। ਅੱਛਾ ਜੀ, ਉਹ ਤਾਂ ਛੋਟੀ ਹੁੰਦੀ ਹੋਣੀ।
ਹੋਰ ਮਾਰ ਮਾਰ ਕੇ ਉਹਨਾਂ ਦੇ ਡੰਡੇ ਰੋੜੇ।
ਕੁਛ ਨਾ, ਉਦੋਂ ਮੈਂ ਸੌਂਦਾ ਸੀ।
ਦੇਖੇ ਇਹਨਾਂ ਦੀ ਕੰਧ ਜੀ ਵੀਡੀਓ 'ਚ ਕਿੰਨੀ ਸੋਹਣੀ ਲੱਗਦੀ।
ਹੈਂ?
ਹਾਂ, ਹੁਣ ਸੌਂ ਜਾ ਜਾ ਕੇ। ਆ ਸੀਗੀ ਕਿ ਨੂਰੀ ਸੀ?
ਸੌਂਦਾ ਨੂਰੀ ਸੀ, ਇਹ ਤਾਂ ਲੰਗੀ ਨਹੀਂ ਮਾਰਦੀ।
ਹਾਂ, ਇਹ ਤਾਂ ਨਹੀਂ, ਇਹ ਤਾਂ ਨਹੀਂ। ਆ ਜਾ, ਇਹ ਊਂ ਵਿਚਾਰੀ ਨੂੰ ਡਰੀ ਜਾਂਦੀ ਹੈ।
ਇਹ ਤਾਂ ਆਪ ਮੈਨੂੰ ਲੱਗਦਾ ਉਹਨਾਂ ਨਾਲ ਲੜੀ ਹੋਈ ਹੈ।
ਲੈ ਘੁੰਮੀ ਕਰਿਆ।
ਮੈਨੂੰ ਲੱਗਦਾ ਇਹਨੂੰ ਨਾ ਪੈ ਜਾਣੀ।
ਇਹ ਤਾਂ ਉੱਧਰ ਹੀ ਰਹਿੰਦੀ ਆ।
ਅੱਛਾ।
ਹਮ, ਇਹ ਤਾਂ ਨੂਰੀ ਭਲਾ ਪੈ ਜਾਵੇ।
ਆ ਜਿਵੇਂ
ਜਿਵੇਂ ਫਿਰ ਇਹ ਤਾਂ ਬੀਬੀ ਬੂਪੀ ਵਾਧਾ ਦਿੰਦੇ ਨੇ।
ਢਿੱਲੇ ਹੀ ਆਕੜ ਕੇ।
ਕੱਲ ਵੀ ਸੁੱਤੇ ਰਹੇ, ਤੜਕੇ ਵੀ ਸੁੱਤੇ ਰਹੇ।
ਅੱਛਾ।
ਅੱਜ ਤੈਨੂੰ ਪਤਾ ਸੀ ਗੁਰਦੁਆਰਾ ਸਾਹਿਬ ਨਹੀਂ ਗਏ।
ਫਿਰ ਬੀਬੀ ਲੋ ਹੁੰਦਾ ਜੀ, ਵਾਧਾ ਨਹੀਂ।
ਉੱਠਿਆ ਹੀ ਨਹੀਂ ਗਿਆ। ਲੋਹ ਨਾ ਹੋਵੇ, ਲੋਹ ਨਾ ਹੋਵੇ ਕਿਤੇ।
ਹਾਂ ਜੀ।
ਕੱਲ ਨੂੰ ਕਹੂੰਗੀ ਚੈੱਕ ਕਰਾਇਓ। ਸਵੇਰ ਦੇ ਅਹ, ਦੁਪਹਿਰੇ ਵੀ ਤਿੰਨ ਚਾਰ ਘੰਟੇ ਸੁੱਤੇ ਰਹੇ। ਉਹ ਨੂਰੀ ਬੈਠੀ, ਅੱਖਾਂ ਦੀਆਂ ਚਮਕਦੇ ਉਹਦੇ। ਆ ਜਾ।
ਹਾਂ ਜੀ, ਹਾਂ ਜੀ।
ਹੂੰ, ਆ ਜਾ, ਆ ਜਾ, ਆ ਜਾ।
ਉਧਰਲੇ ਪਾਸੇ ਬੈਠੀ ਨਹੀਂ ਕੰਧ ਤੋਂ।
ਹਾਂ, ਆ ਜਾ।
ਇਹਨੂੰ ਦੁੱਧ ਤਾਂ ਪਾਉਂਗੀ।
ਹਾਂ, ਆ ਜੂਗੀ ਮਗਰ ਆ ਜਾਂਦੀ। ਆ ਗਈ ਤਾਂ ਪਾ ਦਾਂਗੇ। ਇਹਨੇ ਆ ਜਾਣਾ। ਲੈ ਜਿੰਮਾ ਇੱਧਰ ਵੜ ਗਿਆ ਹੁਣ ਭੱਜ ਕੇ। ਲੈ ਨੀ ਓਏ।
ਆਂਟੀ, ਗੱਲ ਇੱਕ ਤੁਸੀਂ ਦੇਖੀ ਆ?
ਹੂੰ।
ਪਹਿਲਾਂ ਲੋਕ ਜਿੱਥੇ ਪੈਂਦੇ ਸੀ, ਜਿੱਥੇ ਉੱਠਦੇ ਸੀ, ਕਿਤੇ ਮਰਜ਼ੀ ਪੈ ਗਏ, ਕਿਤੇ ਮਰਜ਼ੀ ਉੱਠ ਗਏ।
ਹੂੰ। ਹਾਂ।
ਮੈਨੂੰ ਦੱਸਦੇ ਹੀ ਕਹਿੰਦੇ ਤੁਹਾਡਾ ਪਿ- ਪਾਪਾ।
ਲੈ ਅਸੀਂ ਉੱਧਰ ਰਹੇ ਹਾਂ ਮੰਡੀ 'ਚ।
ਹਾਂ ਜੀ।
ਜਦੋਂ ਅਸੀਂ ਛਿਆਨਵੇਂ ਜਾਏ ਹਾਂ, ਸਤਾਨਵੇਂ, ਅਠਾਨਵੇਂ ਤੱਕ ਅਸੀਂ ਦੇਖਦੇ ਰਹੇ ਹਾਂ ਤੇ ਉੱਧਰ ਲੋਕ ਬਾਹਰ ਹੀ ਬਹਿੰਦੇ ਸੀ ਸਾਰੇ।
ਹੁਣ ਤੁਸੀਂ ਮੰਨ ਲਓ ਆਂਟੀ ਪਹਿਲਾਂ ਬੰਦਾ। ਹਾਂ ਜੀ।
ਨਹੀਂ ਨਹੀਂ, ਤੈਨੂੰ ਮੈਂ ਦੱਸਦੀ ਹਾਂ, ਉਦੋਂ ਨਾ ਇਨਵਰਟਰ ਨਹੀਂ ਸੁਣਦੇ, ਲਾਈਟ ਚਲੀ ਜਾਂਦੀ ਸੀ, ਲੋਕ ਨਾ ਮੰਜੇ ਬਾਹਰ ਕੱਢ ਲੈਂਦੇ ਸੀ ਐਂਗਲਾਂ ਨਾਲ ਮੰਡੀ ਦੇ ਵਿੱਚ, ਜਿੱਧਰ ਹੈਪੀ ਜਿੰਦਰ ਕਾਕਾ ਹੋਰ ਸਾਰੇ ਐਂ ਦੇਹਲੀਆਂ ਤੇ ਮੰਜੇ ਹੁੰਦੇ ਸੀ।
ਅੱਛਾ ਜੀ। ਸਮਝ ਗਿਆ, ਹਾਂ ਜੀ, ਹਾਂ ਜੀ। ਸਮਝ ਗਿਆ ਜੀ ਮੈਂ। ਆਂਟੀ, ਮੇਰੀ ਗੱਲ ਤਾਂ ਸੁਣੋ।
ਕੋਈ ਟੈਨਸ਼ਨ ਸੀਗੀ ਹਨਾ, ਤੇ ਮੈਨੂੰ ਕੋਈ ਟੈਨਸ਼ਨ ਨਾ ਹੋਣੀ।
ਹਾਂ ਜੀ।
ਮੈਂ ਕਹਿਣਾ ਅਸੀਂ ਤਾਂ ਉੱਪਰ ਰਹਿੰਦੇ ਸੀ ਤੇ ਥੱਲੇ ਸਾਰੇ ਐਂ ਪਏ ਹੁੰਦੇ ਸੀ ਲੋਕ ਮੰਜੇ, ਮੈਨੂੰ ਕੋਈ ਟੈਨਸ਼ਨ ਨਹੀਂ ਸੀ।
ਹਾਂ ਜੀ।
ਮੈਂ ਕਹਿਣਾ ਮੈਨੂੰ ਕੋਈ ਟੈਨਸ਼ਨ ਨਹੀਂ। ਰਾਜਿੰਦਰ ਹੁਣੀ ਤਾਂ ਉਦੋਂ ਛੋਟੇ ਸੀਗੇ।
ਨਹੀਂ ਆਂਟੀ, ਤੁਸੀਂ ਇੱਕ ਗੱਲ ਦੇਖੋ, ਛੇ ਕੁ ਸਾਲ ਹੀ ਹੋਏ ਆ।
ਲਓ ਜੀ, ਜਿੰਮੂ ਕਰਿਆ ਘੁੰਮ ਨਾ ਅਸਲ ਚ।
ਮੰਨ ਲਓ ਆਂਟੀ, ਹੁਣ ਤਾਂ ਨਹੀਂ ਅੰਦਰੋਂ ਅੰਦਰੋਂ ਕੋਈ ਬੰਦਾ ਆਉਂਦਾ ਆ ਜਿਵੇਂ।
ਚਲ ਆ ਜਿੰਮੂ। ਜਿਵੇਂ ਬੱਚੇ ਭੱਜੇ ਭੱਜੇ ਭੱਜੇ।
ਹੁਣ ਤਾਂ ਮੰਨ ਲਓ ਆਂਟੀ ਕੋਈ ਅੰਦਰੋਂ ਬੰਦਾ ਆਉਂਦਾ ਨਾ।
ਡਰ ਲੱਗਦਾ।
ਨਹੀਂ ਵੀ ਹੁਣ ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਆਪਾਂ ਨੂੰ ਪਹਿਲਾਂ ਦੇਖਣਾ ਪਊਗਾ ਵੀ ਬਾਹਰ ਕੋਈ ਹੈ ਤਾਂ ਨਹੀਂ। ਇਹੋ ਜਿਹਾ ਵੀ ਟਾਈਮ ਹੈ।
ਹਾਂ, ਚਲਾ ਭੱਜੇ ਭੱਜੇ ਭੱਜੇ। ਚਲੋ ਜੀ, ਆ ਗਏ ਘਰੇ ਅਸੀਂ ਤਾਂ।
ਕਿਤਾਬਾਂ ਜਾਣੀ।
ਹਾਂ, ਚੱਕ ਲਿਆ ਕਿਤਾਬਾਂ ਹਰਜੋਤ। ਲੈ ਵੀ ਹਰਜੋਤ ਚੱਲਿਆ ਆਪਣੇ ਘਰੇ।
ਲੱਗ ਗਿਆ ਬਈ।
ਤੇ ਸੈ ਠੰਡ ਦਾ ਠੰਡ ਜ਼ਿਆਦਾ ਸੀ। ਲੈ ਵੀ ਚਲ ਆ ਜੀ, ਚਲੋ ਜੀ, ਵੀਡੀਓ ਬਣ ਗਈ ਮੇਰੀ ਪੂਰੀ ਹੁਣ। ਚੱਲ ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਲੈ ਹਰਜੋਤ ਇੱਧਰ ਇਹ ਲਾ ਦਾਂਗੇ ਉੱਪਰ।
ਨਹੀਂ ਮਤਲਬ ਨਹੀਂ ਗਿਆ ਉੱਠ ਕੇ ਪਹਿਲਾਂ ਬਾਹਰ ਦੀ ਬੈਠਾ ਸੀ, ਫਿਰ ਅੰਦਰ ਬਾਹਰ ਗਿਆ। ਤੁਸੀਂ ਬੈਠਣਾ ਸੀ?
ਤੇਰੇ ਵੱਲ ਧਿਆਨ ਹੋਣਾ ਇਹਦਾ, ਛੇੜਦਾ ਨਾ। ਖਾ ਲਾ ਹੁਣ। ਲੈ, ਰੋਟੀਆਂ ਖਾਣ ਦਾ ਢੰਗ ਦੇਖ ਲਓ ਇਹਦਾ। ਲੈ ਜਿਮੋ, ਲੈ ਰੋਟੀ ਦੇ ਦੇ ਮੈਨੂੰ, ਲੈ ਮੈਨੂੰ ਦੇ ਦੇ ਰੋਟੀ। ਰੋਟੀ ਖਾਂਦੀ ਸੀ, ਮੈਨੂੰ ਦੇ ਦੇ। ਲੈ ਲੈ ਰੋਟੀ ਖਾਂਦੀ ਸੀ, ਮੈਨੂੰ ਦੇ ਦੇ। ਬਾਹਰਲੇ ਕੁੱਤੇ ਲਗਾਈ ਸੀ ਰੋਟੀ, ਇਹਨੇ ਮੰਗ ਲਈ ਮੂਹਰੇ।